ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਣੇ ਫਾਰਮ ਤੇ ਬਾਈ ਤੋਂ ਤੇਈ ਨਗ ਗਾਵਾਂ ਦੇ ਸੇਲ ਲਈ ਹਾਜ਼ਰ ਆ। ਬਾਈ ਤੋਂ ਤੇਈ ਨਗ ਗਾਵਾਂ ਦੇ ਸੇਲ ਵਾਸਤੇ ਅਵੇਲੇਬਲ। ਅੱਜ ਆਪਾਂ ਨੌਂ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਨੌਂ ਜੂਨ ਦੋ ਹਜ਼ਾਰ ਚੌਵੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਜਿਹਦੇ ਵਿੱਚ ਟੌਪ ਬਰੀਡ 'ਚ ਐਚ ਐਫ ਬੱਸੀਆਂ ਦੰਦਾਂ 'ਚ ਨੇ, ਦੋ ਦੋ ਦੰਦ ਬੱਸੀਆਂ ਨੇ, ਦੂਜਾ ਸੂਆ ਨੇ, ਸਾਹੀਵਾਲ, ਸਾਹੀਵਾਲ ਕ੍ਰਾਸ, ਜਰਸੀ ਪੰਜਾਬ ਵਾਲੀ। ਬਹੁਤ ਵੀਰਾਂ ਦੀ ਡਿਮਾਂਡ ਆ ਜਰਸੀ ਪੰਜਾਬ ਵਾਲੀ, ਬਹੁਤ ਵੀਰਾਂ ਦੇ ਫੋਨ ਆਉਂਦੇ ਆ, ਆਪਾਂ ਨੂੰ ਚੰਗੇ ਦੁੱਧ ਵਾਲੀ ਜਰਸੀ ਚਾਹੀਦੀ ਆ, ਉਹਨਾਂ ਲਈ ਸੁਨਹਿਰੀ ਮੌਕਾ। ਪਹਿਲਣ ਬੱਸੀ, ਚਾਰ ਦੰਦ ਆ। ਇਹਨਾਂ ਪਸ਼ੂਆਂ ਨੂੰ ਖਰੀਦਣ ਲਈ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌਂ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਸਕਦੇ ਹੋ। ਕਿਸੇ ਮੇਰੇ ਵੀਰ ਨੇ ਕੋਈ ਪਸ਼ੂ ਵੇਚਣਾ ਹੋਵੇ ਘਰੋਂ, ਉਹ ਵੀ ਆਪਾਂ ਨੂੰ WhatsApp ਤੇ ਵੀਡੀਓ ਪਾ ਕੇ ਪਸ਼ੂ ਵੇਚ ਵੀ ਸਕਦਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਨੌਂ ਤਰੀਕ ਨੂੰ ਵੀਡੀਓ ਕਵਰ ਕਰਦੇ ਹਾਂ। ਪੰਜ ਸੱਤ ਨਗ ਆਪਣੇ ਕੋਲੇ ਤਾਜ਼ੇ ਸੂਏ ਵੇ ਆ, ਜਿਵੇਂ ਆਹ ਬੱਸੀ ਪਹਿਲੇ ਨੰਬਰ ਤੇ ਤਾਜ਼ੀ ਸੂਈ ਹੋਈ ਆ, ਬੱਚਾ ਅੱਗੇ ਵਸਿਆ, ਬੱਸੀ ਆ ਮਗਰ। ਸੋ ਡਿਟੇਲ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਦਵਾਂਗੇ। ਇੱਧਰਲੇ ਸ਼ੈੱਡ 'ਚੋਂ ਸਟਾਰਟ ਕਰਦੇ ਹਾਂ। ਬਾਈ ਨਗ ਆਪਣੇ ਕੋਲੇ ਕੱਲ੍ਹ ਨੂੰ ਸੇਲ ਵਾਸਤੇ ਹਾਜ਼ਰ ਆ। ਕੋਈ ਮੇਰਾ ਵੀਰ ਕਦੋਂ ਮਰਜ਼ੀ ਆ ਸਕਦਾਗਾ। ਕੱਲ੍ਹ ਨੂੰ ਦਸ ਤਰੀਕ ਨੂੰ ਬਾਈ ਨਗ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਮਿਲਣਗੇ। ਸੋ ਆਪਾਂ ਇੱਧਰੋਂ ਸਟਾਰਟ ਕਰਦੇ ਹਾਂ, ਮੋਟੀ ਮੋਟੀ ਡਿਟੇਲ ਦੇਵਾਂਗੇ, ਇੱਕ ਦੋ ਨਗ ਆਪਾਂ ਤੋਰ ਕੇ ਦਿਖਾਵਾਂਗੇ। ਪਹਿਲੇ ਨੰਬਰ ਤੇ ਪਹਿਲਣ ਬੱਸੀ, ਦੋ ਦੰਦ ਆ, ਹਜੇ ਹਫਤੇ ਦਸ ਦਿਨ ਦੀ ਕੱਚੀ ਆ, ਤੁਸੀਂ ਦੇਖ ਸਕਦੇ ਹੋ ਫੁੱਲ ਬਰੀਡ ਦੇ ਵਿੱਚ ਆ। ਕੋਈ ਸਾਂਭਣ ਵਾਲਾ ਵੀਰ ਹੋਵੇ, ਫਾਰਮ ਦੀ ਬੱਚੀ ਆ, ਪਹਿਲਾ ਸੂਆ, ਦੋ ਦੰਦ ਆ, ਹਫਤੇ ਦਸ ਦਿਨ ਦੀ ਕੱਚੀ ਆ। ਅੱਗੇ ਦੋ ਨੰਬਰ ਤੇ ਬੱਚੀ ਆ, ਇਹ ਵੀ ਹਫਤਾ ਦਸ ਦਿਨ ਦੀ ਕੱਚੀ ਆ। ਥਣ ਸੋਹਣਾ ਹੱਥੀ ਚੁਆਈ ਵਾਲਾ ਦੇਖ ਸਕਦੇ ਹੋ। ਦੋ ਨੰਬਰ ਤੇ ਹੱਥੀ ਚੁਆਈ ਵਾਲਾ ਥਣ ਆ। ਇੱਧਰ ਨੂੰ ਹੱਕ ਦੇ ਮੜੀ। ਇੱਕ ਨੰਬਰ ਤੇ ਪਹਿਲਣ ਬੱਸੀ ਆ ਗਈ, ਤੁਸੀਂ ਦੇਖ ਸਕਦੇ ਹੋ ਹਫਤੇ ਦੀ ਕੱਚੀ ਆ, ਸੋਹਣਾ ਹੱਥੀ ਚੁਆਈ ਵਾਲਾ ਥਣ ਆ। ਇੱਕ ਨੰਬਰ ਤੇ ਪਹਿਲਣ ਬੱਸੀ ਆ ਗਈ। ਅੱਗੇ ਤਿੰਨ ਨੰਬਰ ਦੇ ਉੱਤੇ ਪਹਿਲਣ ਪਹਿਲਾ ਸੂਆ ਬੱਸੀ ਆ, ਦੋ ਦੰਦ, ਹੁਣ ਅਠਾਰਾਂ ਉੱਨੀ ਕਿਲੋ ਬੋਲਾ ਹਾਜ਼ਰ ਆ ਇਸ ਟਾਈਮ, ਅਠਾਰਾਂ ਤੋਂ ਉੱਨੀ ਕਿਲੋ ਬੋਲਾ ਹਾਜ਼ਰ ਆ। ਫੇਸ ਕੁਆਲਿਟੀ ਨੇੜ ਤੋਂ ਚੈੱਕ ਕਰਾ ਦਿੰਦੇ ਆ, ਦੇਖ ਸਕਦੇ ਤੁਸੀਂ। ਤੋਰ ਦੇ ਪੁੱਤ, ਬਾਹਰ ਤੋਰ ਦੇ। ਤਿੰਨ ਨੰਬਰ ਬੱਸੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਦੋ ਨੰਬਰ ਤੇ ਇੱਕ ਨੰਬਰ ਦੀ ਆਪਾਂ ਡਿਟੇਲ ਤੁਹਾਨੂੰ ਖੜਿਆਂ ਦੀ ਦੇਤੀ, ਦੇਖ ਸਕਦੇ ਹੋ। ਇੱਕ ਨੰਬਰ ਬੱਸੀ ਦੇ ਵੀ ਸੋਹਣਾ ਥਣ ਲੱਗਿਆ ਵਾ ਹੱਥੀ ਚੁਆਈ ਵਾਲਾ, ਹਜੇ ਪੰਜ ਸੱਤ ਦਿਨ ਦੀ ਕੱਚੀ ਆ, ਪਹਿਲਾ ਸੂਆ ਬੱਸੀ ਫੁੱਲ ਬਰੀਡ ਦੇ ਵਿੱਚ। ਸੋ ਤਿੰਨ ਨੰਬਰ ਬੱਸੀ ਤੋਰ ਕੇ ਦਿਖਾਉਣੇ ਆ, ਅਠਾਰਾਂ ਤੋਂ ਉੱਨੀ ਕਿਲੋ ਬੋਲਾ ਹਾਜ਼ਰ ਆ। ਅੱਜ ਪੰਜ ਦਿਨ ਹੋ ਗਏ ਸੂਈ ਨੂੰ ਇਹਨੂੰ, ਪੱਚੀ ਛੱਬੀ ਕਿਲੋ ਦੁੱਧ ਖੁੱਲਾ ਪਾ ਦੂ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਰਿਕਾਰਡ ਆ ਬੱਸੀ ਦਾ, ਕਿਹੜੇ ਸੀਮਨ ਦੀ ਆਪ ਆ ਤੇ ਅੱਗੇ ਕਿਹੜੇ ਦਾ ਬੱਚਾ ਗਾ, ਸਾਰਾ ਰਿਕਾਰਡ ਆ ਬੱਸੀ ਦਾ। ਪਹਿਲਾ ਸੂਆ ਸੂਈ ਆ, ਦੋ ਦੰਦ ਆ। ਲੈ ਚਲ ਅੰਦਰ ਲੈ ਚਲੋ। ਅਠਾਰਾਂ ਉੱਨੀ ਕਿਲੋ ਬੋਲਾ ਹਾਜ਼ਰ ਆ।
ਸੋ ਇਹ ਤਿੰਨ ਨੰਬਰ ਤੇ ਪਹਿਲਾ ਸੂਆ ਬੱਸੀ ਆ ਗਈ। ਅੱਗੇ ਚਾਰ ਨੰਬਰ ਤੇ ਬੱਸੀ ਦੂਜਾ ਸੂਆ ਸੂਰੀ ਆ। ਪਹਿਲੇ ਸੂਏ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਗਿਆ, ਇਸ ਵਾਰੀ ਤੀਹ ਤੋਂ ਪਾਰ ਦੁੱਧ ਪਾ ਦੂਗੀ। ਹਫਤੇ ਦੀ ਕੱਚੀ ਆ, ਤੁਸੀਂ ਦੇਖ ਸਕਦੇ ਹੋ ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾ ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਕੋਈ ਮੇਰਾ ਵੀਰ ਘਰੇ ਹੱਥੀ ਚੁਆਈ ਵਾਲਾ ਲਿਜਾ ਸਕਦਾ ਗਾ ਤੋਰ ਦੇ ਪੁੱਤ। ਅੱਗੇ ਚਾਰ ਨੰਬਰ ਬੱਸੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਤੁਸੀਂ ਦੇਖ ਸਕਦੇ ਹੋ ਫਾਰਮ ਦੀ ਬੱਚੀ ਆ, ਛੱਬੀ ਸਤਾਈ ਕਿਲੋ ਦਾ ਰਿਕਾਰਡ ਆ ਪਲੂਣ ਦਾ। ਸੰਭੀ ਪਲੀ ਬਹੁਤ ਜ਼ਿਆਦਾ ਆ, ਤੁਸੀਂ ਦੇਖ ਸਕਦੇ ਹੋ ਤੀਹ ਕਿਲੋ ਦੁੱਧ ਖੁੱਲ੍ਹਾ ਪਾ ਦੂ। ਪੰਜ ਸੱਤ ਦਿਨ ਦੀ ਕੱਚੀ ਆ ਹਜੇ। ਲੈ ਚੱਲ ਅੰਦਰ ਲੈ ਜਾ। ਸੋ ਇਹ ਚਾਰ ਨੰਬਰ ਤੇ ਆ ਗਈ ਸੀ, ਚਾਰ ਨੰਬਰ ਦੀ ਆਪਾਂ ਤੁਹਾਨੂੰ ਤੋਰ ਕੇ ਵੀਡੀਓ ਦਿਖਾਤੀ ਆ। ਅੱਗੇ ਪੰਜ ਨੰਬਰ ਤੇ ਪਲੂਣ ਬੱਛੀ ਆ, ਪਹਿਲਾ ਸੂਆ ਸੂਈ ਆ। ਅੱਗੇ ਛੇ ਨੰਬਰ ਦੇ ਉੱਤੇ ਦੂਜਾ ਸੂਆ ਬੱਸੀ ਆ, ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਦੂਜਾ ਸੂਆ ਬੱਸੀ ਸੂਈ ਆ, ਥਣ ਬਹੁਤ ਸੋਹਣਾ ਲੱਗਿਆ ਹੋਇਆ, ਹੱਥੀ ਚੁਆਈ ਵਾਲੇ ਨੂੰ ਤੋਰ ਦੇ ਪੁੱਤ। ਇਹ ਸੂਈ ਹੋਈ ਆ, ਮਗਰ ਇਹਦੇ ਬੱਚਾ ਗਾ। ਆ ਦੇਖ ਸਕਦੇ ਤੁਸੀਂ ਬੱਸਾ ਇੱਧਰ ਬੈਠਾ ਇਹਦਾ। ਇਹ ਤਿੰਨ ਨੰਬਰ ਵਾਲੀ ਦਾ ਬੱਚਾ ਗਾ, ਇਹ ਚਾਰ ਪੰਜ ਨੰਬਰ ਵਾਲੀ ਦਾ ਬੱਚਾ ਗਾ। ਤੁਹਾਨੂੰ ਤੋਰ ਕੇ ਦਿਖਾਉਣੇ ਆ। ਜਰਸੀ ਕ੍ਰੋਸ ਦੇ ਵਿੱਚ ਪੈਂਦੀ ਆ। ਕੱਲ੍ਹ ਸੁਬਾਹ ਦੀ ਸੂਈ ਵੀ ਆ, ਚੌਦਾਂ ਪੰਦਰਾਂ ਕਿਲੋ ਹੁਣ ਬੌਲਾ ਦੇ ਥੱਲੇ ਹਾਜ਼ਰ ਆ। ਜਰਸੀ ਕ੍ਰੋਸ ਦੇ ਵਿੱਚ ਪੈਂਦੀ ਆ, ਸੋਹਣਾ ਥਣ ਲੇਵਾ, ਚਵਾਈ ਬਹੁਤ ਚੰਗੀ ਆ ਵੱਛੀ ਦੀ। ਛੇ ਨੰਬਰ ਤੇ ਆ ਗਈ ਇਹ ਵੀਡੀਓ ਦੇ ਵਿੱਚ, ਛੇ ਨੰਬਰ ਤੇ ਆ। ਅੱਗੇ ਸੱਤ ਤੇ ਅੱਠ ਵੱਛੀਆਂ ਦੋਵੇਂ ਹਫ਼ਤੇ ਹਫ਼ਤੇ ਦੀਆਂ ਕੱਚੀਆਂ ਨੇ। ਕੋਈ ਮੇਰਾ ਵੀਰ ਸਾਂਭਣ ਵਾਲਾ ਲਿਜਾ ਸਕਦਾ, ਭਾਅ ਸਿਰ ਆਈਆਂ ਨੇ, ਭਾਅ ਸਿਰ ਹੀ ਅੱਗੇ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਸੱਤ ਤੇ ਅੱਠ ਨੰਬਰ ਫੁੱਲ ਬਰੀਡ ਦੇ ਵਿੱਚ ਵੱਛੀਆਂ ਨੇ। ਸੋ ਸਾਰੀਆਂ ਆਪਾਂ ਤੁਹਾਨੂੰ ਤੋਰ ਕੇ ਨਹੀਂ ਦਿਖਾ ਸਕਦੇ, ਫਿਰ ਵੀਡੀਓ ਲੰਬੀ ਹੋ ਜੂਗੀ। ਅੱਗੇ ਇੱਧਰ ਨੁੱਕਰ 'ਚ ਦੂਜੀ ਸਾਈਡ 'ਚੋਂ ਸਟਾਰਟ ਕਰੀਏ। ਜਿਹੜੀ ਇੱਕ ਨੰਬਰ ਤੇ ਵੱਛੀ ਪਲੂਣ ਸੂਰੀ ਆ, ਦੋ ਦੰਦ ਵੱਛੀ ਆ, ਲੇਵਾ ਸੋਹਣਾ ਤਿਆਰ ਕਰਦੀ ਹੁੰਦੀ ਆ, ਥਣ ਹੱਥੀ ਚੁਆਈ ਵਾਲਾ ਸੋਹਣਾ ਗਾ। ਦੇਖ ਸਕਦੇ ਤੁਸੀਂ ਨੇੜ ਤੋਂ ਹੱਥੀ ਚੁਆਈ ਵਾਲਾ ਸੋਹਣਾ ਥਣ ਕੱਢੂਗੀ ਇਹ। ਇੱਕ ਨੰਬਰ ਤੇ ਆ ਗਈ ਪਹਿਲਣ ਬੱਸੀ ਆ, ਤੁਸੀਂ ਦੇਖ ਸਕਦੇ ਹੋ ਫੇਸ ਕੁਆਲਿਟੀ ਬੱਸੀ ਦੀ, ਪਹਿਲਣ ਬੱਸੀ। ਅੱਗੇ ਦੋ ਨੰਬਰ ਤੇ ਇਹ ਦੂਜਾ ਸੂਆ ਜਰਸੀ ਦੇ ਵਿੱਚ ਆ ਗਈ, ਹਜੇ ਦਸ ਦਿਨ ਦੀ ਕੱਚੀ ਆ, ਥਣ ਬਹੁਤ ਸੋਹਣਾ ਲੱਗਿਆ ਹੋਇਆ ਹੱਥੀ ਚੁਆਈ ਵਾਲਾ, ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ ਹੈਗਾ। ਇਹ ਜਰਸੀ ਦੇ ਵਿੱਚ ਆ ਗਈ, ਦੂਜਾ ਸੂਆ ਸੂਰੀ ਆ, ਹਫ਼ਤੇ ਦਸ ਦਿਨ ਦੀ ਕੱਚੀ ਆ। ਅੱਗੇ ਤਿੰਨ ਨੰਬਰ ਤੇ ਇਧਰਲੇ ਸਾਈਡ 'ਚ ਪੰਜਾਬ ਵਾਲੀ ਜਰਸੀ ਆ ਗਈ, ਬਹੁਤ ਵੀਰਾਂ ਦੀ ਡਿਮਾਂਡ ਆ, ਤੋਰ ਦੇ ਬਾਹਰ ਨੂੰ। ਪਹਿਲਣ ਬੱਸੀ ਆ, ਚਾਰ ਦੰਦ ਮੂੰਹਾਂ, ਲੇਵਾ ਤੁਸੀਂ ਦੇਖੋ ਫਿੱਟ ਫਿੱਟ ਤਿਆਰ ਕਰਦੀ ਹੁੰਦੀ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਦੇਖ ਸਕਦੇ ਹੋ ਨੇੜ ਤੋਂ, ਕੱਲਾ ਕੱਲਾ ਨਿਖੜਵਾ ਥਣ ਆ। ਬਾਕੀ face quality, face beauty check ਕਰਿਓ। ਰੀਜਨਲ ਪੰਜਾਬ ਵਾਲੀ ਜਰਸੀ ਵੱਡੇ ਕੱਦ ਦੀ ਆ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਚੰਗੀ ਪੰਜਾਬ ਵਾਲੀ ਜਰਸੀ ਚਾਹੀਦੀ ਆ ਸੰਭੀ ਪਲੀ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ। ਚਾਰ ਦੰਦ ਬੱਸੀ, ਪਹਿਲਾ ਸੂਆ ਸੂਰੀ ਆ, ਦੇਖੋ ਤੁਸੀਂ ਚਮਕ ਦਮਕ ਦੇਖੋ ਬੱਸੀ ਦੀ, ਬੰਦ ਲੇਵੇ ਦੀ ਆ, ਤੁਸੀਂ ਦੇਖ ਸਕਦੇ ਹੋ ਫਿੱਟ ਫਾਟ ਲੇਵਾ ਰੱਖੂਗੀ। ਪਹਿਲਾ ਸੂਆ, ਚਾਰ ਦੰਦ, ਕੱਦ ਕਾਠੀ ਦੇਖੋ ਬੱਸੀ ਦੀ, ਫੇਸ ਕੁਆਲਿਟੀ ਦੇਖੋ। ਚੰਗੇ ਸੀਮਨ ਇੰਪੋਰਟਡ ਤੋਂ ਇਹ ਗੱਭਣ ਆ ਗਈ, ਪ੍ਰੈਗਨੈਂਟ ਆ। ਕਿਹੜੇ ਸੀਮਨ ਦੀ ਆਪ ਆ, ਸਾਰਾ ਬਾਇਓਡਾਟਾ ਇਹਦਾ ਦੇ ਦਾਂਗੇ, ਸਾਰਾ ਰਿਕਾਰਡ ਆ ਬੱਸੀ ਦਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੀਮਨ ਅੱਗੇ ਇਹਦੇ ਲੱਗਿਆ ਹੋਇਆ ਹੈਗਾ, ਸਾਰਾ ਰਿਕਾਰਡ ਆ ਬੱਸੀ ਦਾ। ਇਹ ਤਿੰਨ ਨੰਬਰ ਤੇ ਆ ਗਈ ਬੱਚੀ। ਸੋ ਫੁੱਲ ਹਾਈਟ ਫੁੱਲ ਲੈਂਥ ਆ ਬੱਚੀ, ਤੁਸੀਂ ਦੇਖੋ ਹਜੇ ਹਫ਼ਤੇ ਕੁ ਦੀ ਕੱਚੀ ਆ। ਪਹਿਲਾ ਸੂਆ ਪੰਜਾਬ ਵਾਲੀ ਜਰਸੀ ਆ ਗਈ। ਅੱਗੇ ਸਾਹੀਵਾਲ ਬੱਸੀ ਆ ਗਈ, ਇਹ ਸਾਹੀਵਾਲ ਆ ਗਈ, ਦੂਜਾ ਸੂਆ ਸੂਰੀ ਆ। ਪਹਿਲੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਗਿਆ। ਦੂਜਾ ਸੂਆ ਸਾਹੀਵਾਲ ਆ ਗਈ, ਸਾਹੀਵਾਲ ਦੇ ਵਿੱਚ ਆ ਗਈ, ਸੋਹਣਾ ਥਣ ਹਵਾਨੇ ਦੀ ਆ। ਇਹਨੂੰ ਹੱਕ ਦੇ ਪੁੱਤ ਉਧਰ ਮੁੜੀ। ਅੱਗੇ ਪੰਜ ਨੰਬਰ ਤੇ ਵੀ ਸਾਹੀਵਾਲ ਆ ਗਈ, ਇਹ ਬਲੈਕ ਕਲਰ ਦੇ ਵਿੱਚ ਸਾਹੀਵਾਲ ਆ ਗਈ, ਤੁਸੀਂ ਦੇਖ ਸਕਦੇ ਹੋ। ਇਹ ਇਕੱਠਾ ਜੋੜਾ ਲਿਆ ਆਪਾਂ, ਕੋਈ ਮੇਰੇ ਕਿਸੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨਤਾਨ ਕੀਤਾ ਜਾਊਗਾ। ਟੌਪ ਦੀਆਂ ਸਾਹੀਵਾਲਾਂ ਨੇ ਇਹ। ਸੋ ਇਹ ਜੋੜਾ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਜਰਸੀ ਤੋਂ ਬਾਅਦ ਸਾਹੀਵਾਲ ਦਾ ਜੋੜਾ ਆਪਾਂ ਤੋਰ ਕੇ ਦਿਖਾਵਾਂਗੇ। ਜੋੜਾ ਇੱਕੋ ਜਗ੍ਹਾ ਤੋਂ ਲਿਆ ਆਪਾਂ, ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਜੋੜਾ ਦਿੱਤਾ ਜਾਊਗਾ, ਮਾਨਤਾਨ ਫੁੱਲ ਕਰ ਦਾਂਗੇ। ਦੋਨਾਂ ਦੇ ਥਣ ਹਵਾਨੇ ਬਹੁਤ ਸਾਫ਼ ਆ, ਨੇੜੇ ਤੋਂ ਚੈੱਕ ਕਰਾਉਂਦੇ ਆ। ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾਂ ਥਣ ਆ, ਦੂਸਰੀ ਬੈੜ ਦਾ ਵੀ ਕੱਲਾ ਕੱਲਾ ਨਿਖੜਵਾਂ ਥਣ ਆ। ਤੁਹਾਨੂੰ ਤੋਰ ਕੇ ਦਿਖਾਉਣੇ, ਤੋਰੋ ਦੋਨੇ। ਆਪਾਂ ਦੋ ਦੋ ਦੰਦ ਬੱਸੀਆਂ ਦਿਖਾਵਾਂਗੇ, ਪਲੂਣਾ ਬਰੀਡ ਦੇ ਵਿੱਚ ਨੇ, ਸਾਰਾ ਫਾਰਮ ਦਾ ਰਿਕਾਰਡ ਆ, ਕਿਹੜੇ ਸੀਮਨ ਦੀਆਂ ਆਪ ਨੇ ਤੇ ਕਿਹੜੇ ਤੋਂ ਅੱਗੇ ਪ੍ਰੈਗਨੈਂਟ ਆ। ਦੋਨੇ ਜੋੜਾ ਇਹ ਤੋਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਲਾਸਟ ਤੇ ਤੁਹਾਨੂੰ ਆਪਾਂ ਸਾਹੀਵਾਲ ਤਾਜੀ ਸੂਈ ਹੋਈ ਆ ਬੱਸੀ ਮਗਰਾ, ਤੁਸੀਂ ਦੇਖਦੇ ਹੋ ਸੁਬਾਹ ਬੱਸੀ ਨੂੰ ਜਨਮ ਦਿੱਤਾ ਨੇ। ਇਹ ਜਰਸੀ ਸੀਮਨ ਲੱਗਿਆ ਸੀ, ਜਰਸੀ ਦੀ ਬੱਸੀ ਨੂੰ ਜਨਮ ਦਿੱਤਾ। ਇਹ ਲਾਸਟ ਤੇ ਦਿਖਾਵਾਂਗੇ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਫਿਲਹਾਲ ਤੁਸੀਂ ਸਾਹੀਵਾਲ ਨਾਲ ਜੋੜਾ ਦੇਖੋ, ਤੋਰੋ ਪੁੱਤ। ਸੋ ਜੋੜਾ ਤੁਹਾਨੂੰ ਤੋਰ ਕੇ ਦਿਖਾਉਣੇ ਆ। ਪਿਓਰ ਸਾਹੀਵਾਲ ਨੇ, ਇੱਕ ਗੋਲਡਨ ਕਲਰ 'ਚ ਆ ਗਈ ਤੇ ਇੱਕ ਬਲੈਕ ਕਲਰ 'ਚ ਆ ਗਈ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨਤਾਨ ਕੀਤਾ, ਉਹ ਇਕੱਠੀਆਂ ਹੀ ਆਈਆਂ ਨੇ। ਦੇਖ ਸਕਦੇ ਤੁਸੀਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਦਾ ਰਿਕਾਰਡ ਆ ਪਹਿਲੇ ਸੂਏ ਦਾ। ਇਸ ਵਾਰੀ ਅਠਾਰਾਂ ਤੋਂ ਪਲੱਸ ਪਾ ਦੇਣੀ ਆ, ਅਠਾਰਾਂ ਵੀਹ ਲੀਟਰ ਖੁੱਲ੍ਹਾ ਦੁੱਧ ਪਾ ਦੇਣੀ ਆ। ਦੇਖੋ ਕਰੈਕਟਰ ਦੇਖੋ ਬੱਚੀਆਂ ਦੇ, ਕੱਦ ਕਾਠੀ ਦੇਖੋ ਬੱਚੀਆਂ ਦੀ, ਸਾਰੇ ਕਰੈਕਟਰ ਸਾਹੀਵਾਲ ਵਾਲੇ ਪੂਰੇ ਕਰਦੀਆਂ ਨੇ। ਸੋ ਕਿਸੇ ਮੇਰੇ ਵੀਰ ਨੇ ਕੱਲੀ ਕੱਲੀ ਲੈਣੀ ਹੋਈ ਤਾਂ ਵੀ ਮਾਨਤਾਨ ਕੀਤਾ ਜਾਊ, ਜੋੜਾ ਲੈਣਾ ਫੁੱਲ ਮਾਨਤਾਨ ਕੀਤਾ ਜਾਊਗਾ। ਸੋ ਇਹ ਆਪਾਂ ਤੁਹਾਨੂੰ ਸਾਹੀਵਾਲਾਂ ਦਿਖਾ ਚੁੱਕੇ ਹਾਂ ਦੋ। ਸੋ ਅੱਗੇ ਤੁਹਾਨੂੰ ਐਚ ਐਫ ਬੱਸੀਆਂ ਤੋਰ ਕੇ ਦਿਖਾਵਾਂਗੇ, ਦੋਨੇ ਬੱਸੀਆਂ ਦੋ ਦੋ ਦੰਦ ਨੇ। ਸੋ ਹੁਣ ਆਪਾਂ ਤੁਹਾਨੂੰ ਆਹ ਬਰੀਡ ਦੇ ਵਿੱਚ ਬੱਸੀਆਂ ਨੇ ਦੋਨੇ ਦੋਨੇ ਤੋਰ ਕੇ ਦਿਖਾਉਣਾ ਹੈ। ਦੋਨਾਂ ਬੱਸੀਆਂ ਦਾ ਫੁੱਲ ਰਿਕਾਰਡ ਆ। ਸੋ ਤੋਰ ਕੇ ਦਿਖਾਉਣੇ ਆ ਆਪਾਂ, ਤੋਰ ਕੇ ਦਿਖਾਓ। ਸੋ ਆਪਾਂ ਦੋਨੇ ਬੱਸੀਆਂ ਤੋਰ ਕੇ ਦਿਖਾਉਣੇ ਆ, ਫੁੱਲ ਬਰੀਡ ਦੇ ਵਿੱਚ ਬੱਸੀਆਂ ਨੇ। ਪਹਿਲਾ ਪਹਿਲਾ ਸੂਆ ਬੱਸੀਆਂ ਨੇ, ਦੋ ਦੋ ਦੰਦ ਬੱਸੀਆਂ। ਦੇਖੋ ਬੱਸੀ, ਬੱਸੀ ਦੀ ਬਰੀਡ ਚੈੱਕ ਕਰਿਓ, ਬੱਸੀ ਦੇ ਕਰੈਕਟਰ ਚੈੱਕ ਕਰਿਓ। ਉਹ ਬੱਸੀ ਦਸ ਦਿਨ ਦੀ ਕੱਚੀ ਆ, ਮੋੜ ਲਿਆ ਕੋਈ ਨਾ, ਲਿਆ ਲਿਆ ਉਰਾਂ ਲਿਆ। ਇਹ ਬੱਸੀ ਪਾ ਕਰਨ ਮੋੜ ਲੈ, ਇੱਧਰ ਮੋੜ ਲੈ। ਇਹ ਬੱਸੀ ਪੰਜ ਸੱਤ ਦਿਨ ਦੀ ਕੱਚੀ ਆ ਤੇ ਦੂਜੀ ਬੱਸੀ ਦਸ ਦਿਨ ਦੀ ਕੱਚੀ ਆ। ਥੋੜ੍ਹੀਆਂ ਜਿਹੀਆਂ ਖੁੱਲੀਆਂ ਫਿਰਦੀਆਂ ਆਈਆਂ ਨੇ, ਥੋੜ੍ਹੀ ਤੇਜ਼ੀ ਕਰਦੀਆਂ। ਚੱਲ ਪੁੱਤ ਲੈ ਜਾ, ਲੈ ਚੱਲ। ਸੋ ਦੇਖੋ ਇੱਕ ਵਾਰੀ ਫੇਰ ਚਾਲ ਢਾਲ ਬੱਸੀਆਂ ਦੀ ਦੇਖੋ। ਇਹ ਬੱਸੀ ਦਾ ਹਫਤਾ ਪੈਂਡਿੰਗ ਆ ਤੇ ਉਹ ਬੱਸੀ ਦੇ ਦਸ ਦਿਨ ਪੈਂਡਿੰਗ ਆ, ਦੇਖ ਸਕਦੇ ਤੁਸੀਂ। ਲੈ ਚੱਲ, ਲੈ ਚੱਲ ਪੁੱਤ, ਲੈ ਚੱਲ ਅੰਦਰ ਲੈ ਚੱਲ। ਸੋ ਜਿਹੜੀਆਂ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਔਲ ਮਨਾਉਂਦੀਆਂ ਨੇ ਧਲਿਆਰਿਆਂ ਦੀਆਂ।
ਸੋ ਟੌਪ ਦੇ ਫਾਰਮ ਦੀਆਂ ਬੱਸੀਆਂ ਨੇ, ਟੌਪ ਦਾ ਰਿਕਾਰਡ ਹੈ ਇਹਨਾਂ ਦਾ। ਥਣ ਲੇਵੇ ਦੀਆਂ ਦੋਨੇ ਸਾਫ਼ ਨੇ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਬੱਸੀ ਦੇ ਥਣ ਵੀ ਦੇਖ ਸਕਦੇ, ਦੂਸਰੀ ਬੱਸੀ ਦੇ ਥਣ ਵੀ ਦੇਖ ਸਕਦੇ ਹੋ। ਚਾਰੇ ਥਣ ਹੱਥੀਂ ਚਵਾਈ ਵਾਲੇ ਸੋਹਣੇ ਥਣ ਆ। ਸੋ ਲਾਸਟ ਤੇ ਆਪਾਂ ਸਾਹੀਵਾਲ ਤਾਜੀ ਸੂਈ ਆ, ਸੁਬਾਹ ਇਹਦੀ ਡਿਲੀਵਰੀ ਹੋਈ ਆ ਚਾਰ ਕੁ ਵਜੇ, ਤੁਸੀਂ ਦੇਖ ਸਕਦੇ ਹੋ। ਜੇਰ ਇਹਦੀ ਆ ਪਈ ਆ, ਜੇਰ ਪ੍ਰੋਪਰ ਪੈ ਚੁੱਕੀ ਆ ਤੇ ਮਗਰ ਬੱਚਾ ਬੱਸੀ ਦਿੱਤਿਆ ਨੇ, ਜਰਸੀ ਦਾ ਸੀਮਨ ਲੱਗਿਆ ਸੀ, ਬੱਸੀ ਦਿੱਤੀ ਆ। ਸੋ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਉਧਰ ਨੂੰ ਹੱਕ ਦੇ ਪੁੱਤ ਮਾੜੀ ਜਿਹੀ ਨੂੰ, ਬੱਚੇ ਨੂੰ ਤੇਜ਼ੀ ਕਰੋ ਥੋੜ੍ਹੀ। ਇਹ ਸੁਬਾਹ ਦੀ ਸੂਈ ਹੋਈ ਆ, ਸਾਹੀਵਾਲ ਦੇ ਵਿੱਚ ਆ, ਥਣ ਹਵਾਨਾ ਬਹੁਤ ਚੰਗਾ ਇਹਦਾ ਵੀ। ਸੋ ਅੱਜ ਆਪਾਂ ਤੁਹਾਨੂੰ ਅਠਾਰਾਂ ਤੋਂ ਵੀਹ ਨਗ ਦਿਖਾ ਚੁੱਕੇ ਆ, ਦੋ ਤਿੰਨ ਨਗ ਆਪਣੇ ਆ ਰਹੇ ਨੇ। ਕੱਲ੍ਹ ਦੀ ਤਰੀਕ ਦਸ ਤਰੀਕ ਨੂੰ ਆਪਣੇ ਫਾਰਮ ਤੇ ਪੂਰੇ ਬਾਈ ਨਗ ਹਾਜ਼ਰ ਮਿਲਣਗੇ ਸੇਲ ਵਾਸਤੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।